ਪੈਂਚਰ ਸੀਗੀ, ਤੇਰੀ ਗੱਡੀ ਕਿੱਥੇ ਬੜਾ ਸੀ ਜ਼ਖਮੀ ਨੂੰ।
ਮੈਂ ਹੀ ਕਹਿ ਰਿਹਾ ਆ ਵੀ ਐ ਤੋੜਤੀ ਭਾਈ ਇਹਨਾਂ ਨੇ। ਆ ਦੇਖੋ, ਇਹਨਾਂ ਕੁੱਟੇ ਮੈਨੂੰ
ਉਹ ਐਨਕ ਤਾਂ ਹੋਰ ਆ ਜਾਊਗੀ, ਜਿਹੜਾ ਨੁਕਸਾਨ ਹੋਇਆ, ਬੰਦਿਆਂ ਦੇ ਸੱਟਾਂ ਲੱਗੀਆਂ, ਉਹਦਾ ਕੌਣ ਜ਼ਿੰਮੇਵਾਰ ਆ?
ਰਿਕਾਰਡਿੰਗ ਦੇਖ ਲਓ।
ਤੂੰ ਲੱਤਾਂ ਬਾਹਾਂ ਤੋੜਤੀਆਂ।
ਇਹ ਮੇਰੇ ਵਿੱਚ ਵਿੱਚ ਬੰਦਾ ਮੈਨੂੰ ਮੈਂ
ਤੁਸੀਂ ਡਰਿੰਕ ਕੀਤੀ ਹੋਈ ਆ? ਡਰਿੰਕ ਕੀਤੀ ਹੋਈ ਬਸ, ਫੇਸ ਤੋਂ ਪਤਾ ਲੱਗ ਰਿਹਾ।
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਲੱਗਦਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਹੈ? ਯਾਰ, ਤੁਹਾਡਾ ਪਤਾ ਲੱਗਦਾ ਪਿਆ, don't test ਕਾਹਤੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ ਤੁਹਾਡੀ ਗੱਡੀ ਚੋਂ ਦੋ ਪੀਰਾਂ ਨਿਕਲੀਆਂ, ਤਿੰਨ ਚਾਰ ਜਣੇ ਫੱਟੜ ਚਾਰ ਜਣੇ ਪਤਾ ਤੁਹਾਨੂੰ? ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ।
तीन बंदे के लगी है भाई, तीन बंदे।
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਦਾ ਉਹਦੇ ਵਿੱਚ? ਚੈੱਕ ਕਰ ਲੈਂਦੇ ਭਾਜੀ।
ਭਰਾਵਾ, ਬਚਾਇਆ ਬੰਦੇ ਨੂੰ ਮੈਂ ਮਾਰ ਕੇ ਚੱਲ ਗਿਆ ਅੱਗੇ। ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਭਾਜੀ, ਰਿਕਾਰਡਿੰਗ ਦੇਖ ਲਓ। ਮੈਂ ਤੁਹਾਨੂੰ ਸ਼ੋਅ ਕਰਨਾ, ਰਿਕਾਰਡਿੰਗ ਦੇਖ ਲਓ। ਮੈਂ ਬਚਾ ਲਈ ਖੜਿਆ, ਮੈਂ ਰੁਕਿਆ ਵੀ ਹੈ, ਪਤਾ ਚੱਕਿਆ ਵੀ ਹੈ ਮੈਂ। ਮੇਰਾ ਵੀ ਐਕਸੀਡੈਂਟ ਹੋਇਆ ਸੀਗਾ ਲੁਧਿਆਣਾ, ਕੇਸ ਹੈ ਵੀ ਇਹ। ਇਹਨੂੰ ਫਿਰ ਚੱਕਿਆ ਰਾਜੂ ਉੱਤੇ ਚੱਕਿਆ ਵਕਤੇ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਸਾਡਾ।
ਅੱਛਾ, ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ, ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ।
ਜੀ।
ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ, ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ। ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ? ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਉਹ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਪਾਲ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।
ਕਿੱਥੇ ਫਿਲੌਰ ਹੋਇਆ ਬੱਸ ਸਟੈਂਡ ਤੇ? ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ? ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਤਾਂ ਉਹਦੇ ਨਾਲ ਐਕਟਿਵਾ, ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ, ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਕਿੱਦਾਂ ਥੱਲੇ ਵੜ ਗਿਆ ਖੰਭੇ ਨੇ।
ਨਾ ਮਾਰੋ, ਨਾ ਮਾਰੋ, ਆ ਕੰਮ ਨਾ ਕਰੋ, ਮੁਲਾਜ਼ਮ ਲੱਗੇ, ਇਹ ਕੰਮ ਨਾ ਕਰੋ।
ਮੈਂ ਹੀ ਕਹਿ ਰਿਹਾ ਅਬ ਇਹ ਤੋੜਤੀ ਭਾਈ ਇਹਨਾਂ ਨੇ, ਆਹ ਦੇਖੋ ਇਹਨਾਂ ਕੁੱਟੇ ਪਏ।
ਉਹ ਐਨਕ ਤਾਂ ਹੋਰ ਆ ਜਾਊਗੀ, ਜਿਹੜਾ ਨੁਕਸਾਨ ਹੋਇਆ, ਬੰਦਿਆਂ ਸੱਟਾਂ ਲੱਗੀਆਂ, ਉਹਦਾ ਕੌਣ ਜ਼ਿੰਮੇਵਾਰ ਆ?
ਰਿਕਾਰਡਿੰਗ ਦੇਖ ਲਓ।
ਤੂੰ ਲੱਤਾਂ ਬਾਹਾਂ ਤੋੜਤੀਆਂ।
ਮੇਰੇ ਵਿੱਚ ਵਿੱਚ ਬੰਦਾ ਮੈਨੂੰ ਮੈਂ ਕੀਤੀ ਹੋਈ ਭਾਈ, ਫੇਸ ਤੋਂ ਪਤਾ ਲੱਗ ਰਿਹਾ।
ਤੁਸੀਂ ਡਰਿੰਕ ਕੀਤੀ ਹੋਈ ਆ ਭਾਜੀ?
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਲੱਗਦਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਹੈਂ? ਯਾਰ, ਤੁਹਾਡਾ ਪਤਾ ਲੱਗਦਾ ਪਿਆ, don't test ਕਾਹਦੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ ਤੁਹਾਡੀ ਗੱਡੀ ਚੋਂ ਦੋ ਕੁੜੀਆਂ ਨਿਕਲੀਆਂ, ਤਿੰਨ ਚਾਰ ਜਣੇ ਫੱਟੜ, ਚਾਰ ਜਣੇ ਪਤਾ ਤੁਹਾਨੂੰ? ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ।
तीन बंदे के लगी है भाई, तीन बंदे।
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਤਾ ਉਹਦੇ ਵਿੱਚ?
ਚੈੱਕ ਕਰ ਲੈਂਦੇ ਭਾਈ। ਭਰਾਵਾ, ਬਚਾਇਆ ਬੰਦੇ ਨੂੰ ਮੈਂ, ਮਾਰ ਕੇ ਚੱਲ ਗਿਆ ਅੱਗੇ। ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਭਾਜੀ, ਰਿਕਾਰਡਿੰਗ ਦੇਖ ਲਓ। ਮੈਂ ਤੁਹਾਨੂੰ ਸ਼ੋਅ ਕਰਨਾ, ਰਿਕਾਰਡਿੰਗ ਦੇਖ ਲਓ। ਮੈਂ ਬਚਾ ਲਈ ਖੜਿਆ, ਮੈਂ ਰੁਕਿਆ ਵੀ ਹੈ, ਪਤਾ ਚੱਕਿਆ ਵੀ ਹੈ ਮੈਂ। ਮੇਰਾ ਵੀ ਐਕਸੀਡੈਂਟ ਹੋਇਆ ਸੀਗਾ ਲੁਧਿਆਣਾ, ਕੇਸ ਹੈ ਵੀ ਇਹ ਇਹਨੂੰ ਉੱਥੇ ਚੱਕਿਆ ਰਾਜੂ, ਉੱਥੇ ਚੱਕਿਆ ਵਕਤੇ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਸਾਰਾ।
ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ, ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ। ਦੋ ਲੇਡੀਜ਼ ਆ, ਦੋ ਜੈਂਟਸ ਆ। ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ। ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ? ਹਰਪ੍ਰੀਤ ਸਿੰਘ। ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਉਹ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਬਾਦ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।
ਕਿੱਥੇ ਫਿਲੌਰ ਹੋਇਆ ਬੱਸ ਸਟੈਂਡ ਤੇ? ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ?
ਤੇ ਇਹ ਗੱਡੀ ਜਿਹੜੀ ਇਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾਲ, ਉਹਦੇ ਨਾਲ ਐਕਟਿਵਾ, ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ, ਕਾਲੀ ਇਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਕਿੱਦਾਂ ਥੱਲੇ ਵੜ ਗਏ ਖੰਭੇ ਦੇ।
ਨਾ ਮਾਰੋ, ਨਾ ਮਾਰੋ, ਆ ਕੰਮ ਨਾ ਕਰੋ, ਮੁਲਾਜ਼ਮ ਲੱਗੇ, ਇਹ ਕੰਮ ਨਾ ਕਰੋ।
ਮੈਂ ਹੀ ਕਹਿ ਰਿਹਾ ਆ ਵੀ ਇਹ ਤੋੜਤੀ ਭਾਈ ਇਹਨਾਂ ਨੇ, ਆਹ ਦੇਖੋ, ਇਹਨਾਂ ਕੁੱਟੇ ਪਿੰਡ।
ਉਹ ਐਨਕ ਤਾਂ ਹੋਰ ਆ ਜਾਊਗੀ, ਜਿਹੜਾ ਨੁਕਸਾਨ ਹੋਇਆ, ਬੰਦਿਆਂ ਸੱਟਾਂ ਲੱਗੀਆਂ, ਉਹਦਾ ਕੌਣ ਜ਼ਿੰਮੇਵਾਰ ਆ?
ਰਿਕਾਰਡਿੰਗ ਦੇਖ ਲਓ।
ਤੂੰ ਲੱਤਾਂ ਬਾਹਾਂ ਤੋੜਤੀਆਂ।
ਮੇਰੇ ਵਿੱਚ ਵਿੱਚ ਬੰਦਾ ਮੈਨੂੰ ਮੈਂ ਕੀਤੀ ਹੋਈ ਬਸ, ਫੇਸ ਤੋਂ ਪਤਾ ਲੱਗ ਰਿਹਾ।
ਤੁਸੀਂ ਡਰਿੰਕ ਕੀਤੀ ਹੋਈ ਆ ਭਾਜੀ?
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਲੱਗਦਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਯਾਰ, ਤੁਹਾਡਾ ਪਤਾ ਲੱਗਦਾ ਪਿਆ, don't test ਕਾਹਦੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ
ਤੁਹਾਡੀ ਗੱਡੀ ਚੋਂ ਦੋ ਪੀਰਾਂ ਨਿਕਲੀਆਂ, ਤਿੰਨ ਚਾਰ ਜਣੇ ਫੱਟੜ ਚਾਰ ਜਣੇ ਪਤਾ ਤੁਹਾਨੂੰ? ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ।
तीन बंदे के लगी है भाई, तीन बंदे।
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਦਾ ਉਹਦੇ ਵਿੱਚ?
ਚੈੱਕ ਕਰ ਲੈਂਦੇ ਭਾਈ।
ਭਰਾਵਾ, ਬਚਾਇਆ ਬੰਦੇ ਨੂੰ ਮੈਂ, ਮਾਰ ਕੇ ਚੱਲ ਗਿਆ ਅੱਗੇ। ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਭਾਜੀ, ਰਿਕਾਰਡਿੰਗ ਦੇਖ ਲਓ। ਮੈਂ ਤੁਹਾਨੂੰ ਸ਼ੋਅ ਕਰਨਾ, ਰਿਕਾਰਡਿੰਗ ਦੇਖ ਲਓ। ਮੈਂ ਬਚਾ ਲਈ ਖੜਿਆ, ਮੈਂ ਰੁਕਿਆ ਵੀ ਹੈ, ਪਤਾ ਚੱਕਿਆ ਵੀ ਹੈ ਮੈਂ। ਮੇਰਾ ਵੀ ਐਕਸੀਡੈਂਟ ਹੋਇਆ ਸੀਗਾ ਲੁਧਿਆਣਾ, ਕੇਸ ਹੈ ਵੀ ਮੈਨੂੰ ਉੱਥੇ ਚੱਕਿਆ, ਰਾਜੂ ਉੱਥੇ ਚੱਕਿਆ ਵਕਤੇ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਸਾਡਾ।
ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ, ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਜੀ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ।
ਜੀ।
ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ।
ਜੀ।
ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਉਹ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਬਾਦ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।
ਕਿੱਥੇ ਫਿਲੌਰ ਹੋਇਆ ਬੱਸ ਸਟੈਂਡ ਤੇ? ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ? ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਤਾਂ ਉਹਦੇ ਨਾਲ ਐਕਟਿਵਾ ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਕਿੱਦਾਂ ਥੱਲੇ ਵੜ ਗਏ ਖੰਭੇ ਨੇ।
ਨਾ ਮਾਰੋ, ਨਾ ਮਾਰੋ, ਆ ਕੰਮ ਨਾ ਕਰੋ, ਮੁਲਾਜ਼ਮ ਲੱਗੇ ਕੰਮ ਨਾ ਕਰੋ। ਪੈਂਚਰ ਸੀਗੀ
ਮੈਂ ਹੀ ਕਹਿ ਰਿਹਾ ਆ ਵੀ ਇਹ ਤੋੜਤੀ ਭਾਈ ਇਹਨਾਂ ਨੇ, ਆਹ ਦੇਖੋ ਇਹਨਾਂ ਕੁੱਤੇ ਬਿੱਲ।
ਉਹ ਐਨਕ ਤਾਂ ਹੋਰ ਆ ਜਾਊਗੀ, ਜਿਹੜਾ ਨੁਕਸਾਨ ਹੋਇਆ ਬੰਦਿਆਂ ਸੱਟਾਂ ਲੱਗੀਆਂ, ਉਹਦਾ ਕੌਣ ਜ਼ਿੰਮੇਵਾਰ ਆ?
ਰਿਕਾਰਡਿੰਗ ਦੇਖ ਲਓ।
ਤੂੰ ਲੱਤਾਂ ਬਾਹਾਂ ਤੋੜਤੀਆਂ।
ਮੇਰੇ ਵਿੱਚ ਵਿੱਚ ਬੰਦਾ ਮੈਨੂੰ ਮੈਂ ਕੀਤੀ ਹੋਈ ਭਾਈ, ਫੇਸ ਤੋਂ ਪਤਾ ਲੱਗ ਰਿਹਾ।
ਤੁਸੀਂ ਡਰਿੰਕ ਕੀਤੀ ਹੋਈ ਆ ਭਾਜੀ?
ਨਹੀਂ ਪੀਤੀ ਭਾਜੀ, ਕੀ ਫੇਸ ਤੋਂ ਪਤਾ ਲੱਗਦਾ ਤੁਹਾਨੂੰ? ਖੂਨ ਟੈਸਟ ਕਰਾ ਲਓ, ਖੂਨ ਟੈਸਟ ਕਰਾ ਲਓ ਭਰਾਵਾ, ਖੂਨ ਟੈਸਟ ਕਰਾ ਲਓ।
ਹੈਂ? ਯਾਰ ਤੁਹਾਡਾ ਪਤਾ ਲੱਗਦਾ ਪਿਆ, don't test ਕਾਹਦੇ ਕਰਾ ਲਈਏ?
ਨਹੀਂ, ਮੈਂ ਨਹੀਂ ਪੀਤੀ।
ਕਿੰਨੇ ਜਣੇ
ਤੁਹਾਡੀ ਗੱਡੀ ਚੋਂ ਦੋ ਬੀਰਾਂ ਨਿਕਲੀਆਂ, ਤਿੰਨ ਚਾਰ ਜਣੇ ਫੱਟੜ ਚਾਰ ਜਣੇ ਪਤਾ ਤੁਹਾਨੂੰ? ਦੋ ਬੁੜੀਆਂ 'ਚ ਲੱਗੀ ਆ ਭਾਜੀ, ਇੱਕ ਬੰਦੇ 'ਚ ਲੱਗੀ ਆ, ਦੋ ਦੂਜੇ 'ਚ।
ਤਿੰਨ ਬੰਦੇ ਕੇ ਲੱਗੀ ਹੈ ਭਾਈ, ਤਿੰਨ ਬੰਦੇ।
ਤਿੰਨ ਬੰਦੇ। ਮੋਟਰਸਾਈਕਲ ਦੇਖਿਆ ਤੂੰ ਕਿੱਦਾਂ ਵਿੱਚ ਮਾਰਤਾ ਉਹਦੇ ਵਿੱਚ?
ਚੈੱਕ ਕਰ ਲੈਂਦੇ ਭਾਈ। ਭਰਾਵਾ ਬਚਾਇਆ ਬੰਦੇ ਨੂੰ ਮੈਂ ਮਾਰ ਕੇ ਚੱਲ ਗਿਆ ਅੱਗੇ। ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਦੇਖ ਲਓ, ਰਿਕਾਰਡਿੰਗ ਭਾਜੀ, ਰਿਕਾਰਡਿੰਗ ਦੇਖ ਲਓ। ਮੈਂ ਤੁਹਾਨੂੰ ਸ਼ੋਅ ਕਰਨਾ, ਰਿਕਾਰਡਿੰਗ ਦੇਖ ਲਓ। ਮੈਂ ਬਚਾ ਲਈ ਖੜਿਆ, ਮੈਂ ਰੁਕਿਆ ਵੀ ਹੈ, ਪਤਾ ਚੱਕਿਆ ਵੀ ਹੈ ਮੈਂ। ਮੇਰਾ ਵੀ ਐਕਸੀਡੈਂਟ ਹੋਇਆ ਸੀਗਾ ਲੁਧਿਆਣਾ ਕੇਸ ਹੈ ਵੀ ਇਹਨੂੰ ਫਿਰ ਚੱਕਿਆ ਰਾਜੂ ਫਿਰ ਚੱਕਿਆ ਵਕਤੇ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਖੜਾ।
ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ, ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ, ਤੂੰ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ। ਦੋ ਲੇਡੀਜ਼ ਆ, ਦੋ ਜੈਂਟਸ ਆ। ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ। ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ?